12 ਸਾਲ ਬਾਅਦ ਰੂੜੀ ਨੂੰ ਭਾਗ ਲੱਗ ਜਾਂਦੇ ਆ। ਸਾਨੂੰ ਤਾਂ ਜੀ 18 ਸਾਲ ਹੋ ਗਏ ਕੰਟਰੈਕਟ ਤੇ ਜੌਬ ਕਰਦਿਆਂ ਨੂੰ। ਅਸੀਂ ਇਸ ਚੀਜ਼ ਲਈ ਕਾਫੀ ਸਾਲਾਂ ਤੋਂ ਵੇਟ ਕਰ ਰਹੇ ਸੀ। ਸਾਡੀ ਅੱਜ ਉਹ ਜਿਹੜੀ ਮਤਲਬ ਕਹਿੰਦੇ ਹੁੰਦੇ ਨੇ ਇੰਤਜ਼ਾਰ, ਇੰਤਜ਼ਾਰ ਖਤਮ ਹੋਇਆ ਇਸ ਚੀਜ਼ ਲਈ। ਅਸੀਂ ਆਪਣੇ ਫੀਲਡ ਦੇ ਲੋਕਾਂ ਨਾਲ, ਪਰਿਵਾਰਾਂ ਨਾਲ ਇੰਨਾ ਕੁ ਜ਼ਿਆਦਾ ਜੁੜੇ ਹੁੰਦੇ ਹਾਂ ਕਿ ਸਾਨੂੰ ਆਪਣੇ ਇੱਕ ਫੈਮਿਲੀ ਮੈਂਬਰਸ ਲੱਗ ਜਾਂਦੇ ਆ। ਮਤਲਬ ਜੇ ਕੋਈ ਪੇਸ਼ੈਂਟ ਸਾਡੇ ਕੋਲ ਡਿਸਪੈਂਸਰੀ 'ਚ ਆਏਗਾ, ਅਸੀਂ ਉਹਦੇ ਨਾਲ ਗੱਲਬਾਤ ਪੋਜ਼ੀਟਿਵ ਤਰੀਕੇ 'ਚ ਨਹੀਂ ਕਰਾਂਗੇ ਤਾਂ ਅਸੀਂ ਉਹਦੀ ਬਿਮਾਰੀ ਨੂੰ ਕਿਵੇਂ ਡਿਟੈਕਟ ਕਰਾਂਗੇ ਤੇ ਉਹਦਾ ਇਲਾਜ ਕਿਵੇਂ ਕਰਾਂਗੇ? ਫੋਨ ਆਇਆ ਕਿ ਰੈਗੂਲਰ ਹੋਣ ਵਾਸਤੇ ਕਿ ਇੱਕ ਸੈਕਿੰਡ ਲਈ ਮੇਰਾ ਉਹ ਵਕਤ ਜਿਵੇਂ ਕਹਿੰਦੇ ਰੁਕ ਜਾਂਦਾ ਹੈ। ਮਤਲਬ ਐਡੀ ਵੱਡੀ ਮਤਲਬ ਕਿ ਸਾਡੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਗੱਲ ਹੈ ਔਰ ਮੇਰਾ ਸਾਰਾ ਪਰਿਵਾਰ ਬਹੁਤ ਖੁਸ਼ ਹੈ ਇਸ ਚੀਜ਼ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਅੱਜ ਪੰਜਾਬ ਸਰਕਾਰ ਵੱਲੋਂ ਹੈਲਥ ਡਿਪਾਰਟਮੈਂਟ ਨੂੰ ਜਿਹੜਾ ਹੈਗਾ ਨਿਯੁਕਤੀ ਪੱਤਰ ਦਿੱਤਾ ਗਿਆ ਹੈਗਾ। ਪੰਜਾਬ ਦੇ ਸਿਹਤ ਮੰਤਰੀ ਨੇ ਨਿਯੁਕਤੀ ਪੱਤਰ ਜਿਹੜੇ ਹੈਗੇ ਅੱਜ ਵੰਡੇ ਨੇ। ਮੇਰੇ ਨਾਲ ਕੁਝ ਮੈਮ, ਕਿਸ ਤਰੀਕੇ ਦੇ ਨਾਲ ਖੁਸ਼ੀ ਹੈਗੀ ਅੱਜ ਤੁਹਾਨੂੰ ਨਿਯੁਕਤੀ ਪੱਤਰ ਮਿਲਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਮੁਨੱਵਰ ਜਹਾਂ ਮਲੇਰਕੋਟਲਾ ਤੋਂ। ਖੁਸ਼ੀ ਦੀ ਗੱਲ ਤਾਂ ਸਰ ਜੇ ਕਹੀਏ, ਜਿਵੇਂ ਕਹਿੰਦੇ ਹੁੰਦੇ ਨੇ ਨਾ 12 ਸਾਲ ਬਾਅਦ ਰੂੜੀ ਨੂੰ ਭਾਗ ਲੱਗ ਜਾਂਦੇ ਆ, ਸਾਨੂੰ ਤਾਂ ਜੀ 18 ਸਾਲ ਹੋ ਗਏ ਕੰਟਰੈਕਟ ਤੇ ਜੌਬ ਕਰਦਿਆਂ ਨੂੰ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਔਰ ਅਸੀਂ ਸਭ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਦਾ, ਆਮ ਆਦਮੀ ਪਾਰਟੀ ਦਾ ਸ਼ੁਕਰੀਆ ਅਦਾ ਕਰਦੇ ਹਾਂ, ਕਿਉਂਕਿ ਅਸੀਂ ਇਸ ਚੀਜ਼ ਲਈ ਕਾਫੀ ਸਾਲਾਂ ਤੋਂ ਵੇਟ ਕਰ ਰਹੇ ਸੀ। ਸਾਡੀ ਅੱਜ ਉਹ ਜਿਹੜੀ ਮਤਲਬ ਕਹਿੰਦੇ ਹੁੰਦੇ ਨੇ ਇੰਤਜ਼ਾਰ, ਇੰਤਜ਼ਾਰ ਖਤਮ ਹੋਇਆ ਇਸ ਚੀਜ਼ ਲਈ ਔਰ ਸਰਕਾਰ ਨੇ ਸਾਡੀ ਬਹੁਤ ਨੇੜੇ ਹੋ ਕੇ ਗੱਲ ਸਾਡੀ ਸੁਣੀ ਵੀ ਹੈ ਔਰ ਦੇਖੋ ਸਾਨੂੰ ਇੱਕ ਮੌਕਾ ਦਿੱਤਾ। ਮੌਕੇ ਦੇ ਵਿੱਚ ਹੀ ਦੇਖੋ ਸਾਨੂੰ ਸਾਰਿਆਂ ਨੂੰ ਨਿਯੁਕਤੀ ਪੱਤਰ ਜੋ ਦਿੱਤੇ ਨੇ, ਉਹਦੇ ਲਈ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ।
ਮੈਮ, ਉਹਨਾਂ ਨੇ ਅੱਜ ਇਹ ਵੀ ਕਿਹਾ ਸਟੇਜ ਤੋਂ ਕਿ ਜਿਹੜਾ ਮਰੀਜ਼ ਹੈਗਾ ਉਹਦੇ ਨਾਲ ਤੁਸੀਂ ਅਗਰ ਪਿਆਰ ਨਾਲ ਹੱਸ ਕੇ ਗੱਲ ਕਰ ਲੈਂਦੇ ਹੋ ਤਾਂ ਉਹਦੀ ਅੱਧੀ ਬਿਮਾਰੀ ਜਿਹੜੀ ਹੈਗੀ ਹੈ ਖਤਮ ਹੋ ਜਾਂਦੀ ਹੈ। ਇਸ ਤਰੀਕੇ ਦੇ ਮੈਸੇਜ ਨੂੰ ਮੈਮ ਤੁਸੀਂ ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ ਹੋ?
ਦੇਖੋ ਸਰ, ਸਾਡੀ ਜਿਹੜੀ ਜੌਬ ਹੈ ਨਾ, ਸਾਡੀ ਫੀਲਡ ਵਰਕ ਜੌਬ ਹੈ। ਸਾਨੂੰ ਇੰਨਾ ਪਤਾ ਕਿ ਅਸੀਂ ਫੀਲਡ 'ਚ ਕੰਮ ਕਰਦੇ ਹੋਏ ਨਾ ਅਸੀਂ ਆਪਣੇ ਫੀਲਡ ਦੇ ਲੋਕਾਂ ਨਾਲ, ਪਰਿਵਾਰਾਂ ਨਾਲ ਇੰਨਾ ਕੁ ਜ਼ਿਆਦਾ ਜੁੜੇ ਹੁੰਦੇ ਹਾਂ ਕਿ ਸਾਨੂੰ ਆਪਣੇ ਇੱਕ ਫੈਮਿਲੀ ਮੈਂਬਰਸ ਲੱਗ ਜਾਂਦੇ ਆ। ਉਹੀ ਗੱਲ ਹੈ ਕਿ ਜੇ ਅਸੀਂ ਫੈਮਿਲੀ ਮੈਂਬਰਸ ਦੇ ਤੌਰ 'ਤੇ ਉਹਨਾਂ ਦੀ ਇੱਕ ਮਿੰਟ ਲਈ ਗੱਲ ਵੀ ਸੁਣ ਲੈਂਦੇ ਹਾਂ ਨਾ, ਤਾਂ ਉਹ ਸਾਡੇ ਨਾਲ ਹਰ ਇੱਕ ਆਪਣੀ ਮਤਲਬ ਫਿਜ਼ੀਕਲੀ, ਮੈਂਟਲੀ ਹਰ ਗੱਲ ਸ਼ੇਅਰ ਕਰ ਲੈਂਦੇ ਨੇ। ਔਰ ਇਹੀ ਇੱਕ ਦੇਖੋ ਮੋਟਿਵ ਹੁੰਦਾ ਹੈ ਮੈਡੀਕਲ ਫੀਲਡ ਦੇ ਵਿੱਚ ਕਿ ਬੰਦਾ ਜਿਹੜਾ ਤੁਹਾਡਾ ਮਰੀਜ਼ ਆਇਆ ਤੁਹਾਡੇ ਨਾਲ ਈਜ਼ੀ ਫੀਲ ਹੋ ਕੇ ਤੁਹਾਡੇ ਨਾਲ ਹਰ ਆਪਣਾ ਦੁੱਖ ਸ਼ੇਅਰ ਕਰ ਸਕੇ, ਤਾਂ ਹੀ ਉਹਦਾ ਇਲਾਜ ਹੋਏਗਾ। ਅਗਰ ਬੰਦਾ ਤੁਹਾਡੇ ਨਾਲ ਮਤਲਬ ਜੇ ਕੋਈ ਪੇਸ਼ੈਂਟ ਸਾਡੇ ਕੋਲ ਡਿਸਪੈਂਸਰੀ 'ਚ ਆਏਗਾ, ਅਸੀਂ ਉਹਦੇ ਨਾਲ ਗੱਲਬਾਤ ਪੋਜ਼ੀਟਿਵ ਤਰੀਕੇ 'ਚ ਨਹੀਂ ਕਰਾਂਗੇ ਤਾਂ ਅਸੀਂ ਉਹਦੀ ਬਿਮਾਰੀ ਨੂੰ ਕਿਵੇਂ ਡਿਟੈਕਟ ਕਰਾਂਗੇ ਤੇ ਉਹਦਾ ਇਲਾਜ ਕਿਵੇਂ ਕਰਾਂਗੇ?
18 ਸਾਲ ਬਾਅਦ ਜਦੋਂ ਮੈਮ ਤੁਹਾਨੂੰ ਸੁਣਨੇ ਨੂੰ ਮਿਲਿਆ ਕਿ ਤੁਹਾਨੂੰ ਨਿਯੁਕਤੀ ਪੱਤਰ ਵਾਸਤੇ ਬੁਲਾਇਆ ਜਾਂਦਾ ਹੈ, ਤਾਂ ਉਸ ਵੇਲੇ ਕਿਸ ਤਰੀਕੇ ਦੇ ਨਾਲ ਖੁਸ਼ੀ ਸੀਗੀ ਮੈਮ ਤੁਹਾਡੇ ਚਿਹਰੇ ਤੇ, ਤੇ ਪਰਿਵਾਰ ਦੇ ਵਿੱਚ ਕਿਸ ਤਰੀਕੇ ਦੀ ਖੁਸ਼ੀ ਸੀਗੀ?
ਦੇਖੋ, ਉਸ ਖੁਸ਼ੀ ਦਾ ਤਾਂ ਮੈਂ ਸ਼ਾਇਦ ਐਕਸਪਲੇਨ ਨਾ ਕਰ ਸਕਾਂ।
ਮੈਂ ਐਕਚੁਅਲੀ ਪਹਿਲਾਂ ਹੀ ਚੰਡੀਗੜ੍ਹ ਆਈ ਹੋਈ ਸੀਗੀ ਤੇ ਮੈਨੂੰ ਫੋਨ ਤੇ ਜਦੋਂ ਕਾਲ ਆਈ ਤੇ ਮੈਂ ਆਪਣੇ ਹਸਬੈਂਡ ਨੂੰ ਫੋਨ ਕੀਤਾ ਤਾਂ ਮੈਨੂੰ ਇੰਨਾ ਕੁ ਜ਼ਿਆਦਾ ਰੋਣਾ ਆ ਰਿਹਾ ਸੀ ਕਿ ਮੈਂ ਉਹਨਾਂ ਨਾਲ ਗੱਲ ਵੀ ਨਹੀਂ ਕਰ ਪਾਈ ਔਰ ਮੈਂ ਉਹਨਾਂ ਨੂੰ ਦੱਸ ਵੀ ਨਹੀਂ ਪਾ ਰਹੀ ਸੀ ਕਿ ਕੀ ਹੋ ਗਿਆ। ਉਹ ਮੈਨੂੰ ਪੁੱਛ ਰਹੇ ਸੀ ਕੀ ਹੋ ਗਿਆ, ਤੇ ਮੈਂ ਉਹਨਾਂ ਨੂੰ ਫੋਨ ਤੇ ਕਹਿ ਰਹੀ ਸੀ ਕਿ ਮੈਨੂੰ ਫੋਨ ਆਇਆ ਕਿ ਰੈਗੂਲਰ ਹੋਣ ਵਾਸਤੇ, ਕਿ ਇੱਕ ਸੈਕਿੰਡ ਲਈ ਮੇਰਾ ਉਹ ਵਕਤ ਜਿਵੇਂ ਕਹਿੰਦੇ ਰੁਕ ਜਾਂਦਾ ਹੈ। ਮਤਲਬ ਐਡੀ ਵੱਡੀ ਮਤਲਬ ਕਿ ਸਾਡੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਗੱਲ ਆਈ ਔਰ ਮੇਰਾ ਸਾਰਾ ਪਰਿਵਾਰ ਬਹੁਤ ਖੁਸ਼ ਹੈ ਇਸ ਚੀਜ਼ ਨਾਲ।
ਮੇਰੇ ਨਾਲ ਕੁਝ ਹੋਰ ਵੀ ਇੱਥੇ ਸਦੱਸਿਆ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ ਹੋ ਜੀ?
ਜੀ, ਜਿਵੇਂ ਦੇਖੋ ਸਾਡੇ ਹੈਗੇ ਨੇਗੇ ਮੁਨੱਬਰ ਜਹਾਂ, ਇਹਨਾਂ ਨੇ ਤੁਹਾਨੂੰ ਦੱਸਿਆ ਹੀ ਆ ਵੀ ਰੂੜੀ ਦੀ ਜਿਵੇਂ ਕਹਿੰਦੇ ਨੇ ਰੱਬ 12 ਸਾਲ ਬਾਅਦ ਸੁਣਦਾ। ਜਿਹੜੀ ਅਸੀਂ ਤਾਂ ਕਹਿੰਦੇ ਵੀ ਸਾਡੇ ਵੇਲੇ ਤਾਂ ਇਹ ਕਹਾਵਤ ਹੀ ਚੇਂਜ ਹੋ ਗਈ, ਅਸੀਂ ਆਪਦੇ ਬੱਚਿਆਂ ਨੂੰ ਦੱਸਿਆ ਕਰਾਂਗੇ ਵੀ ਜਿਹੜੀ ਹੁਣ ਜਿਹੜੇ NHM ਦੇ ਕੰਟਰੈਕਟ ਵਾਲੇ ਮੁਲਾਜ਼ਮ ਸੀ, ਉਹਨਾਂ ਦੇ 18 ਸਾਲ ਬਾਅਦ ਸੁਣੀ ਗਈ ਸੀ। ਦੇਖੋ, ਉਹ ਆਮ ਆਦਮੀ ਦੀ ਸਰਕਾਰ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ, ਇਹਦੇ ਵਿੱਚ ਚਾਹੇ ਅਸੀਂ ਟੈਸਟ ਦੇ ਕੇ ਦੇਖੋ, ਪਰ ਇਹ ਗੱਲ ਦਾ ਥੋੜ੍ਹਾ ਜਿਹਾ ਹੈਗਾ ਵੀ ਅਸੀਂ 18 ਸਾਲ ਤੋਂ ਦੇਖੋ ਹੈਲਥ ਡਿਪਾਰਟਮੈਂਟ 'ਚ ਕੰਮ ਕਰ ਰਹੇ ਹਾਂ, ਫਿਰ ਵੀ ਅਸੀਂ ਟੈਸਟ ਕਲੀਅਰ ਕਰਕੇ ਰੈਗੂਲਰ ਜੋਬ 'ਚ ਆਵਾਂਗੇ ਅਤੇ ਸਾਡਾ ਜਿਹੜਾ ਪ੍ਰੋਬੇਸ਼ਨ ਪੀਰੀਅਡ ਹੈ ਉਹ ਜ਼ੀਰੋ ਤੋਂ ਸ਼ੁਰੂ ਹੋਊਗਾ, ਜਦੋਂ ਕਿ ਸਾਡੇ ਕੋਲ 18 ਸਾਲ ਦਾ ਐਕਸਪੀਰੀਅੰਸ ਹੈ। ਅਸੀਂ ਜਿਹੜੇ ਗਰਾਊਂਡ ਲੈਵਲ 'ਤੇ ਲੋਕਾਂ ਨਾਲ ਇੰਨੇ ਕੁ ਜੁੜੇ ਹੋਏ ਹਾਂ 18 ਸਾਲ ਤੋਂ ਵੀ ਮਤਲਬ ਸਾਨੂੰ ਸਾਡੇ ਵਾਸਤੇ ਕੁਛ ਨਵਾਂ ਨਹੀਂ ਹੈਗਾ। ਸਿਰਫ ਜਿਹੜਾ ਸਾਡਾ ਜੋਬ ਦਾ ਪੀਰੀਅਡ ਹੈ, ਇਹ ਜ਼ੀਰੋ ਤੋਂ ਸ਼ੁਰੂ ਹੋ ਰਿਹਾ। ਅਸੀਂ ਲੋਕਾਂ ਵਾਸਤੇ ਨਹੀਂ ਨਵੇਂ ਹੈਗੇ, ਲੋਕ ਸਾਡੇ ਵਾਸਤੇ ਨਹੀਂ ਨਵੇਂ ਹੈਗੇ।
ਉਹੀ ਸਵਾਲ ਕਰੂੰਗਾ ਮੈਮ, ਜਦੋਂ ਤੁਹਾਨੂੰ ਪਤਾ ਲੱਗਿਆ ਸਭ ਤੋਂ ਪਹਿਲਾਂ ਕਿ ਤੁਹਾਨੂੰ ਨਿਯੁਕਤੀ ਪੱਤਰ ਵਾਸਤੇ ਅੱਜ ਚੰਡੀਗੜ੍ਹ ਬੁਲਾਇਆ ਜਾ ਰਿਹਾ ਹੈਗਾ, ਤਾਂ ਤੁਹਾਡੇ ਅੰਦਰ ਕਿੰਨੀ ਖੁਸ਼ੀ ਜਾਂ ਪਰਿਵਾਰ ਦੇ ਅੰਦਰ ਕਿੰਨੀ ਖੁਸ਼ੀ ਸੀਗੀ, ਉਹਦੇ ਬਾਰੇ ਦੱਸੋ।
ਹਾਂਜੀ, ਜਦੋਂ ਸਾਨੂੰ ਪਤਾ ਲੱਗਿਆ ਵੀ 5 ਵਜੇ ਤੋਂ ਬਾਅਦ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਕੁੜੀਆਂ ਨੂੰ ਅਪਾਇੰਟਮੈਂਟ ਲੈਟਰ ਵਾਸਤੇ, ਤੇ ਸਾਨੂੰ ਮਤਲਬ ਐਵੇਂ ਸੀ ਵਾਰ-ਵਾਰ ਅਸੀਂ ਆਪਦਾ ਫੋਨ ਚਾਰਜ 'ਤੇ ਦੇਖ ਰਹੇ ਸੀ ਵੀ ਸਾਡਾ ਫੋਨ ਦਾ ਨੈਟਵਰਕ ਹੈਗਾ, ਸਾਡੇ ਫੋਨ ਦੀ ਬੈਟਰੀ ਠੀਕ ਹੈ, ਵੀ ਕਿਤੇ ਸਾਡੀ ਕਾਲ ਨਾ ਮਿਸ ਹੋ ਜੇ। ਜਦੋਂ ਸਾਨੂੰ ਇੱਥੇ ਡਾਇਰੈਕਟੋਰੇਟ ਤੋਂ ਫੋਨ ਆਇਆ ਤਾਂ ਸਾਨੂੰ ਅਸੀਂ ਐਵੇਂ ਕਿਹਾ ਵੀ ਸਰ, ਅੱਖਾਂ 'ਚੋਂ ਜਿਵੇਂ ਹੰਝੂ ਹੀ ਆ ਗਏ। ਅਸੀਂ ਕਿਹਾ ਸਰ, ਫੋਨ ਕਰਨ ਨੂੰ ਇੰਨਾ ਟਾਈਮ ਕਿਉਂ ਲਗਾਤਾ, ਅਸੀਂ ਕਦੋਂ ਦੇ ਤੁਹਾਡੇ ਫੋਨ ਦੀ ਵੇਟ ਕਰ ਰਹੇ ਸੀ, ਕਿਉਂਕਿ ਸਾਨੂੰ ਤਾਂ ਇੰਨੇ ਤਰਸ ਕੇ ਔਡਰ ਮਿਲੇ ਨੇਗੇ ਰੈਗੂਲਰ ਦੇ, ਅਤੇ ਹੁਣ ਤਾਂ ਮਤਲਬ ਸਾਡਾ ਜਿਹੜਾ ਇੰਤਜ਼ਾਰ ਹੈ ਜਮੀ ਸਾਡਾ ਸਬਰ ਹੀ ਮੁੱਕ ਗਿਆ ਸੀਗਾ।
ਹੁਣ ਅੱਗੇ ਮਤਲਬ ਕਿ ਉਹਨਾਂ ਨੇ ਮੈਸੇਜ ਵੀ ਦਿੱਤੇ ਤੁਹਾਨੂੰ ਕਿ ਪੇਸ਼ੈਂਟ ਨਾਲ ਇੱਕ ਫਰੈਂਡਲੀ ਹੋ ਕੇ ਮਤਲਬ ਉਹਦਾ ਇਲਾਜ ਕਰਨਾ, ਤਾਂ ਇਸ ਤਰੀਕੇ ਦੇ ਮੈਸੇਜ ਨੂੰ ਮੈਮ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਹੁਣ ਤੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਤਾਂ 2007-8 ਤੋਂ ਅਸੀਂ ਜੋਬ ਕਰ ਰਹੇ ਹਾਂ ਹੈਲਥ ਡਿਪਾਰਟਮੈਂਟ 'ਚ, ਇਹੀ ਮਤਲਬ MPHW ਦੀ ਪੋਸਟ 'ਤੇ ਅਸੀਂ ਜੋਬ ਕਰ ਰਹੇ ਹਾਂਗੇ, ਅਤੇ ਜਿਹੜਾ ਹੁਣ ਤੱਕ ਦਾ ਸਾਡਾ ਐਕਸਪੀਰੀਅੰਸ ਹੈ ਉਹ ਲੋਕਾਂ ਨਾਲ ਐਵੇਂ ਦਾ ਹੀ ਹੈ। ਦੇਖੋ, ਸਾਡੇ ਤੋਂ ਭੈਣ ਭਰਾ ਬਣੇ ਹੋਏ ਨੇਗੇ ਪਿੰਡਾਂ 'ਚ, ਤਾਂ ਕਰਕੇ ਇਹ ਚੀਜ਼ ਤਾਂ ਸਾਡੇ ਵਾਸਤੇ ਕੋਈ ਨਵੀਂ ਨਹੀਂ ਹੈਗੀ, ਅਤੇ ਉਹਨਾਂ ਨਾਲ ਜਿਹੜਾ ਸਾਡਾ ਹੈਗਾ ਰਿਸ਼ਤਾ ਭੈਣ ਭਰਾਵਾਂ ਵਰਗਾ ਹੈਗਾ, ਜਿਵੇਂ ਸਾਡੀ ਐਜ਼ ਏ ਫੈਮਿਲੀ ਹੁੰਦੀ ਹੈਗੀ, ਅਤੇ ਐਵੇਂ ਹੀ ਅਸੀਂ ਆਪਣਾ ਮਤਲਬ ਅੱਗੇ ਵੀ ਐਵੇਂ ਦੇ ਹੀ ਰੱਖਾਂਗੇ ਆਪਦਾ ਰੈਪੋ ਹੈ ਜਿਹੜਾ ਸਾਡਾ ਬਣਿਆ ਹੋਇਆ ਪਿੰਡਾਂ 'ਚ। ਧੰਨਵਾਦ।
ਮਾਨ ਸਰਕਾਰ ਦਾ ਸ਼ੁਕਰੀਆ ਅਦਾ ਕਰਨਾ ਚਾਹੂੰਗੇ?
ਹਾਂਜੀ ਹਾਂ, ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਸਾਨੂੰ ਇੰਨੇ ਸਾਲਾਂ ਬਾਅਦ ਦੇਖੋ ਇੱਕ ਰੈਗੂਲਰ ਜੋਬ ਮਿਲੀ ਹੈਗੀ, ਅਤੇ ਅਸੀਂ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਧੰਨਵਾਦ।
ਤਾਂ ਇਹ ਸੀ ਕਿ ਸਾਡੇ ਨਾਲ ਕੁਝ ਸਦੱਸਿਆ ਜਿਨ੍ਹਾਂ ਨੇ ਦੱਸਿਆ ਕਿ 18 ਸਾਲ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਅੱਜ ਨਿਯੁਕਤੀ ਪੱਤਰ ਦਿੱਤਾ ਗਿਆ ਤੇ ਇਹਨਾਂ ਨੂੰ ਅੱਜ ਬਹੁਤ ਜ਼ਿਆਦਾ ਜਿਹੜੀ ਹੈਗੀ ਖੁਸ਼ੀ ਹੋ ਰਹੀ ਹੈ, ਕਿਉਂਕਿ 18 ਸਾਲ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤਾ ਗਿਆ ਹੈ।